YouTube ਤੇ Punjabi lok geet channel ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋਨੇ ਦੀ ਸੱਗੀ ਉੱਤੇ ਸਜਦਾ ਜੰਜੀਰ ਓਏ, ਸੋਨੇ ਦੀ ਸੱਗੀ ਉੱਤੇ ਸਜਦਾ ਜੰਜੀਰ ਓਏ, ਨੌਕਰ ਤਾਂ ਹੋ ਗਿਆ ਸਾਡੀ ਨਣਦੇ ਦਾ ਵੀਰ ਓਏ, ਨੌਕਰ ਤਾਂ ਹੋ ਗਿਆ ਸਾਡੀ ਨਣਦੇ ਦਾ ਵੀਰ ਓਏ। ਦੱਸਦੀ ਨਾ ਮਾਪਿਆਂ ਨੂੰ ਮੈਂ ਹੋਵਣਗੇ ਦਿਲਗੀਰ ਓਏ, ਦੱਸਦੀ ਨਾ ਮਾਪਿਆਂ ਨੂੰ ਮੈਂ ਹੋਵਣਗੇ ਦਿਲਗੀਰ ਓਏ। ਭੋਗਾਂਗੇ ਜਿਹੜੀ ਮੱਥੇ ਲਿਖੀ ਤਕਦੀਰ ਓਏ, ਭੋਗਾਂਗੇ ਜਿਹੜੀ ਮੱਥੇ ਲਿਖੀ ਤਕਦੀਰ ਓਏ, ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਸੋਨੇ ਦੇ ਟੀਕੇ ਨਾਲ ਸਜਦਾ ਜੰਜੀਰ ਓਏ, ਸੋਨੇ ਦੇ ਟੀਕੇ ਨਾਲ ਸਜਦਾ ਜੰਜੀਰ ਓਏ, ਨੌਕਰ ਤਾਂ ਹੋ ਗਿਆ ਸਾਡੇ ਦੇਵਰ ਦਾ ਵੀਰ ਓਏ, ਨੌਕਰ ਤਾਂ ਹੋ ਗਿਆ ਸਾਡੇ ਦੇਵਰ ਦਾ ਵੀਰ ਓਏ। ਦੱਸਦੀ ਨਾ ਮਾਪਿਆਂ ਕੋਲੇ ਹੋਵਣਗੇ ਦਿਲਗੀਰ ਓਏ, ਦੱਸਦੀ ਨਾ ਮਾਪਿਆਂ ਨੂੰ ਮੈਂ ਹੋਵਣਗੇ ਦਿਲਗੀਰ ਓਏ। ਭੋਗਾਂਗੇ ਜਿਹੜੀ ਮੱਥੇ ਲਿਖੀ ਤਕਦੀਰ ਓਏ, ਭੋਗਾਂਗੇ ਜਿਹੜੀ ਮੱਥੇ ਲਿਖੀ ਤਕਦੀਰ ਓਏ, ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਸੋਨੇ ਦੇ ਕੰਗਣਾ ਨਾਲ ਸਜਦਾ ਜੰਜੀਰ ਓਏ, ਸੋਨੇ ਦੇ ਕੰਗਣਾ ਨਾਲ ਸਜਦਾ ਜੰਜੀਰ ਓਏ। ਨੌਕਰ ਤਾਂ ਹੋ ਗਿਆ ਸਾਡੇ ਨਣਦੇ ਦਾ ਵੀਰ ਓਏ, ਨੌਕਰ ਤਾਂ ਹੋ ਗਿਆ ਸਾਡੀ ਨਣਦੇ ਦਾ ਵੀਰ ਓਏ। ਦੱਸਦੀ ਨਾ ਮਾਪਿਆਂ ਕੋਲੇ ਹੋਵਣਗੇ ਦਲਗੀਰ ਓਏ, ਦੱਸਦੀ ਨਾ ਮਾਪਿਆਂ ਨੂੰ ਮੈਂ ਹੋਵਣਗੇ ਦਲਗੀਰ ਓਏ। ਭੋਗਾਂਗੇ ਲਿਖੀ ਮੱਥੇ ਤਕਦੀਰ ਓਏ, ਭੋਗਾਂਗੇ ਜਿਹੜੀ ਮੱਥੇ ਲਿਖੀ ਤਕਦੀਰ ਓਏ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਤਾਨਿਆਂ ਦੇ ਤੀਰ ਵੇ ਸਿੰਘ ਜੀ, ਤੀਰਾਂ ਦੀਆਂ ਅਣੀਆਂ ਵੇ, ਅਣੀਆਂ ਦੀਆਂ ਚੋਬਾਂ ਵੇ ਸਿੰਘ ਜੀ, ਪੀੜਾਂ ਨੇ ਕਣੀਆਂ ਵੇ। ਪਲ ਪਲ ਔਖੀ ਸਾਡੀ ਜ਼ਿੰਦਗੀ ਨੂੰ ਬਣੀਆਂ ਵੇ, ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਬਸਣ ਨਾ ਦਿੰਦੀਆਂ ਸਾਨੂੰ ਸੱਸਾਂ ਤੇ ਨਣਦਾਂ ਵੇ, ਨਣਦਾਂ ਦੇ ਬੋਲ ਵੇ ਸਿੰਘ ਜੀ ਵੱਜਦੇ ਜਿਉਂ ਸਲੰਗਾਂ ਵੇ। ਸਲੰਗਾਂ ਦੇ ਸੱਲ ਵੇ ਸਿੰਘ ਜੀ, ਅਗਨੀ ਦੀਆਂ ਚਿਲੰਗਾਂ ਵੇ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਧੰਨਵਾਦ ਜੀ।